ਹਨ। ਇਹੀ ਸੱਚ ਤੁਹਾਡੀ ਸੇਵਾ 'ਚ ਦੱਸਿਆ ਕਿ ਸਾਡੇ ਕਰਨ ਵਾਲਾ ਕੰਮ ਵਾਹਿਗੁਰੂ ਰਾਮ ਦੀ ਭਗਤੀ ਇਬਾਦਤ ਕਰਨਾ ਔਰ ਹੱਕ ਹਲਾਲ ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਖਾਣਾ। ਪਰ ਅੱਜ ਸਮਾਜ ਦਾ ਬੁਰਾ ਹਾਲ ਹੈ। ਵੈਸੇ ਕੋਈ ਸੰਤ ਪੀਰ ਫਕੀਰਾਂ ਲਈ ਨਵੀਂ ਗੱਲ ਨਹੀਂ ਹੈ। ਸਾਡੇ ਪੀਰ ਫਕੀਰਾਂ ਨੇ, ਗੁਰੂ ਸਾਹਿਬਾਨਾਂ ਨੇ, ਮਹਾਪੁਰਸ਼ਾਂ ਨੇ ਸੈਂਕੜੇ ਸਾਲ ਪਹਿਲਾਂ ਲਿਖਤਾ ਸੀ, ਕਲਯੁਗ ਮੇ ਕਰਮ ਧਰਮ ਨਹੀਂ ਕੋਏ, ਕਲੂ ਕਾ ਜਨਮ ਚੰਡਾਲ ਕੇ ਹੋਏ। ਕਿ ਕਲਯੁਗ ਜੋ ਅੱਜ ਸਮਾਂ ਚੱਲ ਰਿਹਾ ਹੈ, ਕਲਯੁਗ ਮੇ ਕਰਮ ਧਰਮ ਨਹੀਂ ਕੋਏ, ਯਾਨੀ ਧਰਮ ਦਾ ਕਰਮ ਕਰਨ ਵਾਲਾ ਨਾ ਦੇ ਬਰਾਬਰ ਕੋਈ ਹੋਵੇਗਾ। ਕਲੂ ਕਾ ਜਨਮ ਚੰਡਾਲ ਕੇ ਹੋਏ, ਕਿ ਬੁਰਾਈ ਦਾ ਜਨਮ ਉਸ ਸਮੇਂ ਹੋ ਜਾਵੇਗਾ ਔਰ ਇਨਸਾਨ ਬੇਰਹਿਮ ਹੋ ਕੇ ਚੰਡਾਲ ਦਾ ਰੂਪ ਧਾਰਨ ਕਰ ਲੈਣਗੇ। ਮਤਲਬ ਕਿਸੇ ਜਾਤ ਨਾਲ ਨਹੀਂ, ਬੇਰਹਿਮ ਹੋ ਜਾਣਗੇ, ਮਨ ਮਾਇਆ ਦੇ ਗੁਲਾਮ ਹੋ ਜਾਣਗੇ। ਕੀ ਅੱਜ ਇਹ ਬਾਕ ਸੱਚ ਨਹੀਂ ਹੈ? ਕੀ ਇਹਦੇ ਵਿੱਚ ਕੋਈ ਝੂਠ ਹੈ? ਧਰਮਾਂ ਨਾਲ ਕਰਮ ਕੀ ਅੱਜ ਮਿਲਦੇ ਹਨ? ਦਿਖਾਵਾ ਧਰਮਾਂ ਦਾ ਹੁੰਦਾ ਹੈ। ਅਸੀਂ ਆਪਣੇ ਅੱਖੀਂ ਦੇਖਿਆ, ਖੁਦ ਅਜਮਾਇਆ ਹੈ। ਵੱਡੇ ਵੱਡੇ ਮਹਾਨਗਰਾਂ 'ਚ ਵੀ ਗਏ, ਦਿੱਲੀ ਹੈ, ਮੇਰਠ ਹੈ, ਮੁੰਬਈ ਹੈ, ਹੋਰ ਵੀ ਗੁਜਰਾਤ ਦੇ ਜਿੱਦਾਂ ਅਹਿਮਦਾਬਾਦ ਹੈ, ਬਹੁਤ ਵੱਡੇ ਵੱਡੇ ਨਗਰਾਂ 'ਚ, ਕੋਟਾ ਰਾਜਸਥਾਨ ਦਾ ਹੈ, ਜੈਪੁਰ ਹੈ, ਬਾਰਾਂ ਤੇਰਾਂ ਸਟੇਟਾਂ ਦੇ ਮਹਾਨਗਰਾਂ 'ਚ ਵੀ, ਪਿੰਡਾਂ 'ਚ ਵੀ, ਤਹਿਸੀਲਾਂ 'ਚ ਵੀ ਜਾ ਜਾ ਕੇ ਦੇਖਿਆ ਔਰ ਇਹੀ ਦੇਖਣ ਨੂੰ ਮਿਲਿਆ ਕਿ ਲੋਕ ਧਰਮ ਦਾ ਪਹਿਨਾਵਾ ਪਹਿਨਦੇ ਹਨ, ਆਪਣਾ ਨਾਂ ਛੋਟਾ ਲੈਣਗੇ, B K, T K, C K, ਪਤਾ ਨਹੀਂ ਲੱਗਦਾ ਵੀ ਕੀ ਨਾਂ ਹੈ, ਪਰ ਜਿਹੜਾ ਧਰਮ ਦਾ ਨਾਂ ਹੈ ਪੂਰਾ ਜ਼ੋਰ ਦੇ ਕੇ ਕਿ ਅਸੀਂ ਫਲਾਂ ਧਰਮ ਵਾਲੇ ਹਾਂ, ਔਰ ਥੋੜੀ ਦੇਰ ਬਾਅਦ ਉਹਨਾਂ ਤੋਂ ਕੋਈ ਸਮਾਨ ਖਰੀਦੋ, ਪੂਰਾ ਰਗੜਾ ਲਾ ਦਿੰਦੇ ਹੈ। ਫਿਰ ਪਤਾ ਲੱਗਦਾ ਵੀ ਇਹ ਤਾਂ ਮਾਇਆ ਦੇ ਯਾਰ ਹਨ, ਕੋਈ ਧਰਮ ਨਹੀਂ, ਕੋਈ ਦੀਨ ਈਮਾਨ ਨਹੀਂ। ਸੋ ਸੋਚਣ ਦੀ ਗੱਲ ਹੈ, ਵਿਚਾਰਨ ਦੀ ਗੱਲ ਹੈ। ਵਾਹਿਗੁਰੂ ਨੇ, ਰਾਮ ਨੇ ਇਨਸਾਨ ਨੂੰ ਦਿਮਾਗ ਦਿੱਤਾ ਹੈ ਸੋਚਣ ਵਾਸਤੇ। ਤੁਸੀਂ ਗੁਰੂ ਸਾਹਿਬਾਨਾਂ ਦੀ ਪਾਕ ਪਵਿੱਤਰ ਗੁਰਬਾਣੀ ਪੜ੍ਹ ਕੇ ਤਾਂ ਦੇਖੋ, ਸਿਰਫ ਪੜ੍ਹ ਕੇ ਨਹੀਂ, ਉਸ ਤੇ ਅਮਲ ਕਰਕੇ ਵੀ ਦੇਖੋ। ਹਿੰਦੂ ਰੂਹਾਨੀ ਸੰਤਾਂ ਦੀ ਬਾਣੀ ਪੜ੍ਹ ਲਓ, ਕੀ ਕਹਿੰਦੀ ਹੈ ਤੁਹਾਨੂੰ? ਕਿਤੇ ਲਿਖਿਆ ਹੋਵੇ ਕਿ ਬੁਰੇ ਕਰਮ ਕਰੋ, ਠੱਗੀਆਂ ਮਾਰੋ, ਸਾਨੂੰ ਲਿਆ ਕੇ ਜ਼ਰੂਰ ਦਿਖਾਇਓ। ਜਿੱਥੋਂ ਤੱਕ ਅਸੀਂ ਪੜ੍ਹਿਆ ਹੈ ਕਿਤੇ ਵੀ ਨਹੀਂ ਲਿਖਿਆ। ਕਦੇ ਸੰਤ ਪੀਰ ਫਕੀਰ ਵੀ ਕਿਸੇ ਨੂੰ ਗਲਤ ਰਸਤਾ ਦਿਖਾਉਂਦੇ ਹਨ? ਉਹਨਾਂ ਦਾ ਕੰਮ ਸਹੀ ਰਸਤਾ ਦਿਖਾਉਣਾ ਹੈ। ਕੋਈ ਮੰਨੇ ਨਾ ਮੰਨੇ, ਉਹ ਉਹਦੀ ਮਰਜ਼ੀ ਹੈ। ਜਿਸ ਤਰ੍ਹਾਂ ਇੱਕ ਲੈਕਚਰਰ ਹੁੰਦਾ ਹੈ ਕਿਸੇ ਇੱਕ ਸਬਜੈਕਟ ਦਾ, ਉਹ ਲੈਕਚਰ ਦਿੰਦਾ ਹੈ, ਬੱਚੇ ਪੜ੍ਹਦੇ ਹਨ, ਕੋਈ ਧਿਆਨ ਨਾਲ ਸੁਣਦਾ ਹੈ, ਕੋਈ ਸ਼ਰਾਰਤਾਂ ਹੀ ਕਰਦਾ ਰਹਿੰਦਾ ਬੈਠਾ।
ਪਰ ਉਹ ਲੈਕਚਰਰ ਪੂਰਾ ਲੈਕਚਰ ਦਿੰਦਾ ਹੈ, ਪੂਰਾ ਸਮਝਾਉਂਦਾ ਹੈ। ਔਰ ਹੁੰਦਾ ਕੀ ਹੈ, ਕਾਫੀ ਬੱਚੇ ਮੈਰਿਟ ਚ ਆਉਂਦੇ ਹਨ, ਕਈ ਫਸਟ ਡਿਵੀਜ਼ਨ ਲੈ ਜਾਂਦੇ ਹਨ, ਕੋਈ ਸੈਕੰਡ ਡਿਵੀਜ਼ਨ, ਕੋਈ ਪਾਸ ਹੋ ਜਾਂਦਾ ਹੈ, ਔਰ ਕੁਝ ਇਦਾਂ ਦੇ ਵੀ ਹੁੰਦੇ ਹਨ ਜਿਹੜੇ ਫੇਲ ਹੋ ਜਾਂਦੇ ਹਨ। ਅਗਰ ਉਹ ਫੇਲ ਹੋਇਆ ਇਨਸਾਨ ਔਰ ਉਸ ਨੂੰ ਦੇਖ ਕੇ ਲੋਕ ਕਹਿਣ ਕਿ ਲੈਕਚਰਰ ਹੀ ਨਿਕੰਮਾ ਸੀ, ਤਾਂ ਫਿਰ ਮੈਰਿਟ 'ਚ ਉਹਦੇ ਬੱਚੇ ਕਿੱਦਾਂ ਆ ਗਏ, ਫਸਟ ਡਿਵੀਜ਼ਨ ਕਿਵੇਂ ਲੈ ਗਏ? ਗੁਰੂ ਵਿਚਾਰਾ ਕਿਆ ਕਰੇ ਜਾ ਸਿੱਖਣ ਮੇ ਚੂਕ। ਗੁਰੂ ਦਾ ਕੰਮ ਇੱਕ ਗਾਈਡ ਹੁੰਦਾ ਹੈ, ਹੋਰ ਕੋਈ ਗੁਰੂ ਆਪਣੇ ਆਪ ਨੂੰ ਵੱਡਾ ਨਹੀਂ, ਇੱਕ ਗਾਈਡ, ਰਾਹ ਦਿਖਾਉਣ ਵਾਲਾ, ਰਸਤਾ ਦੱਸਣ ਵਾਲਾ ਕਿ ਤੁਹਾਡਾ ਕੀ ਕੰਮ ਹੈ, ਕੀ ਕਰਨਾ ਚਾਹੀਦਾ ਹੈ। ਅਮਲ ਤਾਂ ਤੁਸੀਂ ਕਰਨਾ, ਕਿਉਂਕਿ ਇਨਸਾਨ ਖੁਦ ਮੁਖਤਿਆਰ ਹੈ, ਆਪਣੀ ਮਰਜ਼ੀ ਦਾ ਮਾਲਕ ਹੈ। ਸੋਚਣ ਵਾਲੀ ਗੱਲ ਇਨਸਾਨ ਨੂੰ ਸੋਚਣੀ ਚਾਹੀਦੀ ਹੈ। ਪੀਰ ਫਕੀਰ ਕੋਈ ਚਰਚਾ ਕਰਦੇ ਹਨ, ਉਸ ਦੇ ਵਿੱਚ ਉਹਨਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੁੰਦਾ। ਉਹ ਸੱਚ ਦੀ ਡੰਕਾ ਵਜਾਉਂਦੇ ਹਨ, ਸੱਚ ਦਾ ਪਾਠ ਪੜਾਉਂਦੇ ਹਨ ਔਰ ਸੱਚ ਤੇ ਚੱਲਣ ਦੀ ਸਿੱਖਿਆ ਦਿੰਦੇ ਹਨ। ਧਰਮ ਕੋਈ ਬੁਰਾ ਨਹੀਂ ਹੈ। ਰੂਹਾਨੀ ਸੂਫੀ ਸੰਤ ਜਿੰਨੇ ਵੀ ਹੋਏ ਹਨ, ਗੁਰੂ ਸਾਹਿਬਾਨਾਂ ਨੂੰ ਲੈ ਲਓ, ਮੁਸਲਮਾਨ ਸੂਫੀ ਫਕੀਰ ਸ਼ੇਖ ਫਰੀਦ ਜੀ ਹੋਏ ਹਨ, ਕਬੀਰ ਜੀ ਹੋਏ ਹਨ, ਰਵਿਦਾਸ, ਧੰਨਾ ਭਗਤ, ਨਾਮਦੇਵ, ਹੋਰ ਬਹੁਤ ਸਾਰੇ ਭਗਤ ਸੰਤ ਪੀਰ ਪੈਗੰਬਰ ਹੋਏ। ਕਿਸੇ ਦੀ ਬਾਣੀ ਪੜ੍ਹ ਕੇ ਦੇਖ ਲਓ, ਇੱਕੋ ਹੀ ਰਾਹ ਦਿਖਾਉਂਦੇ ਹਨ। ਸਾਰੇ ਧਰਮਾਂ ਦਾ ਨਿਚੋੜ, ਰੂਹਾਨੀ ਸੂਫੀ ਸੰਤਾਂ ਦੀ ਬਾਣੀ ਦਾ ਨਿਚੋੜ ਕੀ ਹੈ? ਜੋ ਅਸੀਂ ਕੱਢਿਆ, ਜੋ ਸਾਨੂੰ ਮਹਿਸੂਸ ਹੋਇਆ, ਸਾਡੇ ਧਰਮ ਸਿੱਖਿਆ ਦਿੰਦੇ ਹਨ, ਇਨਸਾਨ ਨੂੰ ਇਨਸਾਨ ਨਾਲ ਜੋੜੋ, ਇਨਸਾਨ ਨੂੰ ਵਾਹਿਗੁਰੂ ਰਾਮ ਨਾਲ ਜੋੜੋ ਔਰ ਇਨਸਾਨ ਨੂੰ ਪਰਮਾਤਮਾ ਦੀ ਭਗਤੀ ਨਾਲ ਜੋੜੋ, ਤਾਂ ਕਿ ਇਨਸਾਨ ਇਸ ਧਰਤੀ ਤੇ ਰਹਿੰਦਾ ਹੋਇਆ ਸਵਰਗ ਜੰਨਤ ਤੋਂ ਵੱਧ ਕੇ ਨਜ਼ਾਰੇ ਲੈ ਸਕੇ, ਸੱਚਖੰਡ ਦਾ ਨਮੂਨਾ ਬਣਾ ਸਕੇ।